ਇਸ ਵਕਤ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਕਿ ਕਸ਼ਮੀਰ ਤੋਂ ਕੁਝ ਯੁਵਾ ਨੇ ਇੱਥੇ ਆਏ ਨੇ ਔਰ ਅ, ਜੋ ਕਿ ਕਸ਼ਮੀਰੀ ਯੂਥ ਯੁਵਾ ਐਕਸਚੇਂਜ ਪ੍ਰੋਗਰਾਮ ਦੇ ਤਹਿਤ ਇੱਥੇ ਪੂਰਾ ਇੱਕ ਕਾਰਜਕ੍ਰਮ ਹੋਣ ਜਾ ਰਿਹਾ ਹੈ, ਯਾਨੀ ਕਿ ਅ, ਏਕ ਭਾਰਤ ਸ਼੍ਰੇਸ਼ਠ ਭਾਰਤ ਦਾ ਨਾਰਾ ਹੈ ਜੋ ਕਿ ਅ, ਦਿੱਤਾ ਜਾਵੇਗਾ। ਸੋ ਪੂਰੀ ਗੱਲਬਾਤ ਕਰਦੇ ਹਾਂ, ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੋ ਇੱਥੇ ਆਏ ਨੇ, ਕੋਆਰਡੀਨੇਟਰਸ ਦੇ ਗੱਲਬਾਤ ਕਰਦੇ ਹਾਂ। ਔਰ ਲੁਧਿਆਣਾ ਤੋਂ ਇਸ ਵਕਤ ਸਾਡੇ ਨਾਲ ਜੋ ਕਿ ਅ, ਸੇਖੋਂ ਸਾਹਿਬ ਜੁੜੇ ਨੇ, ਸੇਖੋਂ ਸਾਹਿਬ ਨਾਲ ਗੱਲ ਕਰਦੇ ਹਾਂ। ਅ, ਸਾਹਿਬ, ਇਹ ਪੂਰਾ ਪ੍ਰੋਗਰਾਮ ਕੀ ਹੈ, ਇਸ ਦੇ ਬਾਰੇ ਥੋੜਾ ਦੱਸੋ ਜੀ।
ਇਹ ਪ੍ਰੋਗਰਾਮ ਤਾਂ ਨਹਿਰੂ ਯੁਵਾ ਕੇਂਦਰ ਵੱਲੋਂ ਆ, ਕਲਚਰਲ ਐਕਸਚੇਂਜ ਪ੍ਰੋਗਰਾਮ। ਔਰ ਦੇਖੋ ਤੁਸੀਂ, ਨਾਰੇ ਲੱਗ ਰਿਹਾ ਬੋਲੇ ਸੋ ਨਿਹਾਲ ਦੇ, ਤੇ ਬੜਾ ਇਹੀ ਚੀਜ਼ ਸਾਡੇ ਹਿੰਦੁਸਤਾਨ ਦੀ ਖੂਬਸੂਰਤੀ ਆ ਕਿ ਅਸੀਂ ਇੱਕ ਦੂਜੇ ਦੇ ਧਰਮਾਂ ਦਾ ਸਤਿਕਾਰ ਕਰੀਏ, ਇੱਕ ਦੂਜੇ ਦੇ ਧਰਮਾਂ ਨਾਲ ਪਿਆਰ ਕਰੀਏ। ਜੋ ਸੋਸ਼ਲ ਮੀਡੀਆ ਤੇ ਕੁਝ ਸਾਡੇ ਮਿਸ ਜਿਹੜੇ ਅ, ਗਲਤ ਅਨਸਰ ਨੇ, ਉਹਨਾਂ ਵੱਲੋਂ ਜੋ ਨਫ਼ਰਤ ਫੈਲਾਈ ਜਾ ਰਹੀ ਆ, ਉਹ ਇਹੀ ਪਿਆਰ ਨਾਲ ਦੂਰ ਹੋਣੀ ਹੈ ਜਦੋਂ ਅਸੀਂ ਇੱਕ ਦੂਜੇ ਦੇ ਧਾਰਮਿਕ ਸਥਾਨਾਂ ਤੇ ਜਾਵਾਂਗੇ, ਇੱਕ ਦੂਜੇ ਦੇ ਧਰਮ ਨੂੰ ਸਮਝਾਂਗੇ, ਇੱਕ ਦੂਜੇ ਦੇ ਧਰਮ ਨੂੰ ਪੜਾਂਗੇ, ਆਪਦੇ ਧਰਮ ਨੂੰ ਪੜਾਂਗੇ। ਜਦੋਂ ਤੁਸੀਂ ਆਪਦੇ ਧਰਮ ਦੀ ਕਿਤਾਬ ਪੜ੍ਹ ਲਓਗੇ ਨਾ, ਤੁਸੀਂ ਕਿਸੇ ਦੂਜੇ ਧਰਮ ਨੂੰ ਮਾੜਾ ਨਹੀਂ ਕਹੋਗੇ। ਧਰਮ ਨੂੰ ਮਾੜਾ ਉਹੀ ਕਹਿੰਦਾ ਜਿਹੜਾ ਧਰਮ ਨੂੰ ਸਮਝਦਾ ਨਹੀਂ। ਤੇ ਉਹੀ ਅ, ਉਸੇ ਅਧੀਨ ਇਹ ਸਾਰੇ ਕਸ਼ਮੀਰ ਤੋਂ ਬੱਚੇ ਆਏ ਨੇ ਤੇ ਇਹਨਾਂ ਬੱਚਿਆਂ ਨੂੰ ਅਸੀਂ ਹੁਣ ਗੁਰਦੁਆਰਾ ਸਾਹਿਬ ਮੱਥਾ ਟਿਕਾਵਾਂਗੇ, ਇਹਨਾਂ ਨੂੰ ਸਮਝਾਵਾਂਗੇ, ਇੱਥੋਂ ਇਹ ਲੰਗਰ ਛਕਣਗੇ ਤੇ ਉਦੋਂ ਬਾਅਦ ਇੱਥੋਂ ਤੁਰ ਕੇ ਅਸੀਂ ਉੱਥੇ ਜਾਵਾਂਗੇ ਮਸਜਿਦ ਦੇ ਵਿੱਚ। ਤੇ ਇਹ ਇੰਟਰਫੇਥ ਵਾਕ ਦਾ ਸੁਨੇਹਾ ਇਹੀ ਆ ਕਿ ਸਾਰੇ ਧਰਮਾਂ ਨੂੰ ਪਿਆਰ ਕਰੋ, ਇੱਕ ਦੂਜੇ ਦਾ ਸਤਿਕਾਰ ਕਰੋ।
ਅ, ਸੋ ਇਹ ਯੂਥ ਹੈ ਜੋ ਇਹ ਪਹਿਲੀ ਵਾਰ ਹੋ ਰਿਹਾ ਵਾ ਪ੍ਰੋਗਰਾਮ ਜਾਂ ਇਸ ਤੋਂ ਪਹਿਲਾਂ ਵੀ ਕੁਝ ਅਜਿਹਾ ਹੁੰਦਾ ਰਿਹਾ?
ਇੰਟਰਫੇਥ ਲਈ I think ਪਹਿਲੀ ਵਾਰੀ ਹੋ ਰਿਹਾ। ਉਹਦਾ ਕਲਚਰ ਐਕਸਚੇਂਜ ਦੇ ਕਈ ਪ੍ਰੋਗਰਾਮ ਹੁੰਦੇ ਆ, ਪਰ ਸਾਨੂੰ ਅੱਜ ਦੇ ਮਾਹੌਲ ਦੇ ਵਿੱਚ ਇੰਟਰਫੇਥ ਵੀ ਹੋਣਾ ਬਹੁਤ ਜ਼ਰੂਰੀ ਹੈ।
ਅ, ਸੋ ਯੂਥ ਹੈ ਅ, ਜੋ ਇੱਥੇ ਆਏ ਨੇ, ਯੁਵਾਵਾਂ ਦਾ ਆਪਸ ਦੇ ਵਿੱਚ ਕਹਿ ਸਕਦੇ ਹਾਂ ਕਿ ਏਕ ਭਾਰਤ ਸ਼੍ਰੇਸ਼ਠ ਭਾਰਤ ਦੀ ਆਵਾਜ਼ ਦੇਣਾ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਯੂਥ ਦਾ ਸਹੀ ਦਿਸ਼ਾ ਜਾਂਦਾ ਦਿਖਾਈ ਦੇ ਰਿਹਾ।
ਬਿਲਕੁਲ, ਜੇ ਜਿਵੇਂ ਕਹਿੰਦੇ ਅਸੀਂ ਇਕੱਠੇ ਰਵਾਂਗੇ ਤਾਂ ਤਕੜੇ ਰਵਾਂਗੇ। ਏਕ ਭਾਰਤ ਸ਼੍ਰੇਸ਼ਠ ਭਾਰਤ ਤਾਂ ਹੀ ਹੋਊਗਾ ਜਦੋਂ ਅਸੀਂ ਇੱਕ ਦੂਜੇ ਦੇ ਧਰਮਾਂ ਦਾ ਸਤਿਕਾਰ ਕਰਾਂਗੇ। ਉਹ ਤਾਂ ਹੀ ਕਰਾਂਗੇ ਜਦੋਂ ਅਸੀਂ ਇੱਕ ਦੂਜੇ ਨੂੰ ਸਮਝਾਂਗੇ।
ਅ, ਸੋ ਬਿਲਕੁਲ ਅ, ਜੋ ਯੂਥ ਇੱਕ ਵਾਰ ਤਸਵੀਰਾਂ ਦੇਖ ਸਕਦੇ ਹੋ ਕਿ ਇਹ ਅ, ਜੋ ਸਾਰੇ ਸਾਥੀ ਨੇ ਇਹ ਅ, ਕਸ਼ਮੀਰ ਤੋਂ ਆਏ ਨੇ ਔਰ ਅ, ਜੋ ਕਿ ਇੱਥੇ ਅ, ਜੋ ਇੱਕ ਕਲਚਰਲ ਪ੍ਰੋਗਰਾਮ ਸਾਂਝਾ ਕਰਨ ਆਏ ਨੇ, ਯਾਨੀ ਕਿ ਇੱਕ ਦੂਸਰੇ ਨੂੰ ਸਮਝਣ ਦੇ ਲਈ, ਇੱਕ ਸਟੇਟ ਦੂਸਰੀ ਸਟੇਟ ਨੂੰ ਸਮਝਣ ਦੇ ਲਈ, ਉਹਨਾਂ ਦੇ ਤੌਰ ਤਰੀਕੇ, ਉਹਨਾਂ ਦਾ ਕਲਚਰ ਹੈ, ਉਸ ਨੂੰ ਸਮਝਣ ਦੇ ਲਈ ਕੀਤਾ ਜਾ ਰਿਹਾ ਹੈ। ਔਰ ਅ, ਗੱਲਬਾਤ ਕਰਦੇ ਹਾਂ, ਸਟੂਡੈਂਟ ਵੀ ਮੌਜੂਦ ਨੇ। ਅ, ਜੀ, ਆਪ ਅ, ਕਹਾਂ ਸੇ ਆਏ ਹੋ ਆਪ?
कश्मीर से। जो बोले सो निहाल, सत श्री अकाल।
अ, सो अ, कैसा रह रहा है आपका पूरा जो ये अ, टूर है, जहाँ पर आप आए हो, इसके बारे में थोड़ा बताइए, कैसा चल रहा है सारा?
बहुत ही अच्छा चल रहा है। ये जो यहाँ पे हम आए लुधियाना में, बहुत ही अच्छे यहाँ पे लुधियाना में बहुत ही ये अ, स्वागत किया हमारा। यहाँ पे लुधियाना में बहुत ही अच्छे अच्छे से रह रहे हैं, रिस्पेक्ट कर रहे हैं एक दूसरे को। जो बोले हाल, सत श्री अकाल।
ਸੋ ਬਿਲਕੁਲ ਅ, ਜੋ ਯੂਥ ਹੈ ਇਸ ਵਕਤ ਅ, ਜੋ ਆਪਸ ਦੇ ਵਿੱਚ ਕਲਚਰ ਸਾਂਝਾ ਕਰਨ ਦੇ ਲਈ ਇੱਥੇ ਆਏ ਨੇ ਔਰ ਦੇਖ ਸਕਦੇ ਹੋ ਭਾਰੀ ਗਿਣਤੀ ਦੇ ਵਿੱਚ ਯੂਥ ਇੱਥੇ ਅ, ਮੌਜੂਦ ਹੈ। ਬਾਕੀਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਮੈਮ, ਸੋ ਮੈਮ, ਕਲਚਰ ਇੱਕ ਦੂਸਰੇ ਦਾ ਸਮਝ ਰਹੇ ਹਾਂ, ਅ, ਕਾਫੀ ਇੱਕ ਕਹਿ ਸਕਦੇ ਹਾਂ ਕਿ ਯੂਥ ਦੇ ਲਈ ਇੱਕ ਅ, ਜ਼ਰੂਰੀ ਗੱਲ ਹੋ ਜਾਂਦੀ ਹੈ, ਕਿਉਂਕਿ ਏਕ ਭਾਰਤ ਸ਼੍ਰੇਸ਼ਠ ਭਾਰਤ। ਕੀ ਕਹਿਣਾ ਚਾਹੋਗੇ?
ਅ, ਇਹ ਕਸ਼ਮੀਰ ਤੋਂ ਆਏ ਨੇ ਇੱਕ ਸੌ ਵੀਹ ਬੱਚੇ। ਛੇ ਦਿਨ ਦਾ ਇਹਨਾਂ ਦਾ ਪ੍ਰੋਗਰਾਮ ਹੈਗਾ ਹੈ। Ministry of Youth Affairs and Government of India ਨੂੰ ਫੰਡ ਕਰਦੀ ਹੈ ਤੇ ਅਸੀਂ ਇਹੀ ਦੇਖ ਰਹੇ ਹਾਂ ਬੱਚਿਆਂ ਦੇ ਵਿੱਚ ਕਿ ਉਹ ਬਹੁਤ ਖੁਸ਼ ਨੇ ਇੱਧਰ ਆ ਕੇ। ਉਹ ਪੰਜਾਬ ਦਾ ਕਲਚਰ ਅਡਾਪਟ ਕਰਨਾ ਚਾਹੁੰਦੇ ਨੇ। ਉਹ ਅ, ਭੰਗੜਾ, ਗਿੱਧਾ ਦੇਖ ਕੇ ਵੀ ਬਹੁਤ ਖੁਸ਼ ਹੋਏ ਔਰ ਆਪਣਾ ਕਲਚਰ ਵੀ ਸਾਨੂੰ ਦਿਖਾਉਣਾ ਚਾਹੁੰਦੇ ਨੇ। ਇਹਨਾਂ ਦਾ ਫੂਡ ਫੈਸਟੀਵਲ ਹੈ, ਇਹਨਾਂ ਦੀ ਐਗਜ਼ੀਬਿਸ਼ਨ ਵੀ ਆਪਾਂ ਲਗਾਵਾਂਗੇ। ਤਾਂ ਅਸੀਂ ਇਹੀ ਦੇਖ ਰਹੇ ਹਾਂ ਕਿ ਇਹ ਸਾਰੇ ਜਿਹੜਾ ਇੱਕ ਕ੍ਰੀਏਟ ਕੀਤੀ ਗਈ ਹੈ ਪ੍ਰੋਬਲਮ, ਉਹ ਹੈ ਨਹੀਂ। ਉਹ ਸਾਰੇ ਇੱਕ ਇੱਕ ਭਾਰਤ ਸ਼੍ਰੇਸ਼ਠ ਭਾਰਤ ਦੇ ਅੰਦਰ ਹੀ ਉਹ ਸਾਰੇ ਬੱਚੇ ਰਹਿਣਾ ਚਾਹੁੰਦੇ ਨੇ।
ਜੀ।
ਜੀ।
ਸੋ ਮੈਮ, ਪ੍ਰੋਗਰਾਮ ਕਿਵੇਂ ਕਿਵੇਂ ਦੇ ਰਹਿਣਗੇ? ਡੇਲੀ ਅਲੱਗ-ਅਲੱਗ ਜਗ੍ਹਾਵਾਂ ਤੇ ਵਿਜ਼ਿਟ ਹੋਊਗੀ, ਥੋੜਾ ਉਸ ਬਾਰੇ ਦੱਸ ਦਿਓ।
ਅ, ਸਰ, ਬਾਰਾਂ ਤੋਂ ਸਤਾਰਾਂ ਤਰੀਕ ਤੱਕ ਦਾ ਛੇ ਦਿਨ ਦਾ ਪ੍ਰੋਗਰਾਮ ਹੈਗਾ ਹੈ। ਬਾਰਾਂ ਤਰੀਕ ਨੂੰ ਓਪਨਿੰਗ ਸੀਗੀ ਔਰ ਸਤਾਰਾਂ ਤਰੀਕ ਨੂੰ ਇਹਦੀ ਕਲੋਜ਼ਿੰਗ ਸੈਰੇਮਨੀ ਹੈਗੀ ਹੈ, ਵਿੱਚ ਇਹਨਾਂ ਦੇ ਅਵੇਅਰਨੈਸ ਸੈਸ਼ਨਸ ਹੋਣਗੇ ਔਰ ਦੋ ਦਿਨ ਦੀ ਇਹਨਾਂ ਦੀ ਵਿਜ਼ਿਟ ਹੈਗੀ ਹੈ। ਲੁਧਿਆਣਾ ਦੇ ਵਿੱਚ ਅਸੀਂ ਇਹਨਾਂ ਨੂੰ ਹਿਸਟੋਰੀਕਲ ਪਲੇਸਿਸ, ਇੰਡਸਟਰੀਅਲ ਵਿਜ਼ਿਟਸ ਔਰ ਅਸੀਂ ਇਹਨਾਂ ਦੀ ਜਿਹੜੇ ਲੁਧਿਆਣਾ ਦੇ ਵਿੱਚ ਮੇਨ ਮੇਨ ਚੀਜ਼ਾਂ ਨੇ, ਅਸੀਂ ਉਹਨਾਂ ਨੂੰ ਉਹ ਦਿਖਾਵਾਂਗੇ। ਦੋ ਦਿਨ ਦੀ ਵਿਜ਼ਿਟ ਰਹੇਗੀ ਵਿੱਚ।
ਅ, ਅੱਜ ਦਾ ਕੀ ਪ੍ਰੋਗਰਾਮ ਹੈ? ਅੱਜ ਦੇ ਪ੍ਰੋਗਰਾਮ ਬਾਰੇ ਵੀ ਦੱਸ ਦਿਓ।
ਸਰ, ਅੱਜ ਦਾ ਪ੍ਰੋਗਰਾਮ ਹੈਗਾ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ, ਲੰਗਰ ਛਕ ਕੇ ਜਾਮਾ ਮਸਜਿਦ ਦੇ ਵਿੱਚ ਨਮਾਜ਼ ਪੜਨ ਜਾਣਗੇ, ਕਿਉਂਕਿ ਅੱਜ ਜੁੰਮਾ ਵੀ ਹੈਗਾ ਹੈ। ਉਸ ਤੋਂ ਬਾਅਦ ਹੀਰੋ ਸਾਈਕਲਸ ਇੰਡਸਟਰੀਅਲ ਵਿਜ਼ਿਟ ਹੈ ਔਰ ਉਸ ਤੋਂ ਬਾਅਦ ਰੱਖ ਬਾਗ ਆਵਾਂਗੇ। ਕੱਲ ਅਸੀਂ ਜੰਗੇ ਆਜ਼ਾਦੀ ਮਿਊਜ਼ੀਅਮ ਲੈ ਕੇ ਜਾਣਾ ਜੀ।
ਅ, ਸੋ ਅ, ਕਿਵੇਂ ਦਾ ਅ, ਜੋ ਰਿਸਪੌਂਸ ਹੈ, ਜੋ ਸਟੂਡੈਂਟਸ ਆਏ ਨੇ ਅ, ਇੱਕ ਸਟੇਟ ਤੋਂ ਦੂਸਰੀ ਸਟੇਟ ਦੇ ਵਿੱਚ, ਕਿਵੇਂ ਦਾ ਐਕਸਪੀਰੀਅੰਸ ਰਹਿ ਰਿਹਾ ਹੈ, ਉਹਨਾਂ ਦਾ ਕੀ ਕਹਿਣਾ ਹੈ, ਥੋੜਾ ਉਸ ਬਾਰੇ ਦੱਸ ਸਕਦੇ ਹੋ?
ਐਕਸਪੀਰੀਅੰਸ, ਬੱਚੇ ਬਹੁਤ ਕੋਆਪਰੇਟਿਵ ਨੇ, ਬੱਚੇ ਬਹੁਤ ਵਧੀਆ ਨੇ ਸਾਰੇ ਔਰ ਇਹ ਪੰਜਾਬ ਆਏ ਨੇ ਤਾਂ ਪੰਜਾਬ ਦਾ ਕਲਚਰ ਸਿੱਖਣ ਵੀ ਆਏ ਨੇ। ਅਸੀਂ ਇਹਨਾਂ ਨੂੰ ਜੋ ਜੋ ਕਹਿੰਦੇ ਆ, ਅਸੀਂ ਅ, ਮਤਲਬ ਪੂਰੇ ਪ੍ਰੋਗਰਾਮ ਦੇ ਨਾਲ, ਡਿਸਪਲਿਨ ਦੇ ਨਾਲ ਬੱਚੇ ਸਾਰੇ ਸਾਡੇ ਨਾਲ ਕੋਆਪਰੇਟ ਕਰ ਰਹੇ ਨੇ। ਉਹ ਬਹੁਤ ਅੱਛੇ ਬੱਚੇ ਨੇ ਸਾਰੇ।
ਪ- ਅ, ਭਾਰਤ ਦੀ ਜੇਕਰ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਅਲੱਗ-ਅਲੱਗ ਸਟੇਟਸ ਨੇ, ਅਲੱਗ-ਅਲੱਗ ਕਲਚਰਸ ਨੇ, ਪਰ ਜਦੋਂ ਇਹ ਇਕੱਠੇ ਹੁੰਦੇ ਨੇ ਅ, ਤਾਂ ਕਾਫੀ ਖੂਬਸੂਰਤ ਇੱਕ ਦ੍ਰਿਸ਼ ਵੀ ਬਣਦਾ ਵੈ। ਏਕ ਭਾਰਤ ਸ਼੍ਰੇਸ਼ਠ ਭਾਰਤ, ਇਸ ਬਾਰੇ ਅ, ਕੀ ਕਹੋਗੇ?
ਅ, ਭਾਰਤ ਸਰਕਾਰ ਦਾ ਇੱਕ ਬਹੁਤ ਵਧੀਆ, ਮੈਂ ਕਹਾਂਗੀ, ਉਪਰਾਲਾ ਹੈਗਾ ਹੈ, ਜਿਵੇਂ ਇਹ ਪ੍ਰੋਗਰਾਮ ਕਰਵਾਉਂਦੇ ਰਹਿੰਦੇ ਨੇ ਕਿ ਕਸ਼ਮੀਰ ਤੋਂ ਬੱਚੇ ਆ ਕੇ ਪੰਜਾਬ ਦਾ ਕਲਚਰ ਦੇਖਾਂਗੇ। ਇਹ ਪ੍ਰੋਗਰਾਮ ਪੱਚੀ ਅਲੱਗ ਸਿਟੀਜ਼ ਦੇ ਵਿੱਚ ਹੁਣ ਵੀ ਹੋ ਰਿਹਾ ਹੈ, ਜਿਵੇਂ ਪੰਜਾਬ ਦੇ ਵਿੱਚ ਲੁਧਿਆਣਾ ਚੁਣਿਆ ਗਿਆ ਹੈ ਤੇ ਬਾਕੀ ਸਟੇਟਸ ਦੇ ਵਿੱਚ ਵੀ ਹੋ ਰਿਹਾ, ਤੇ ਇੱਕ ਬਹੁਤ ਅੱਛਾ ਉਪਰਾਲਾ ਹੈਗਾ ਹੈ ਇੱਕ ਇੱਕ ਭਾਰਤ ਸ਼੍ਰੇਸ਼ਠ ਭਾਰਤ ਦਾ, ਪੰ- ਭਾਰਤ ਸਰਕਾਰ ਦਾ।
ਜੀ, ਅ, ਸੋ ਬਿਲਕੁਲ ਅ, ਜੋ ਯੂਥ ਹੈ, ਦੇਖ ਸਕਦੇ ਹੋ ਕਿ ਭਾਰੀ ਗਿਣਤੀ ਦੇ ਵਿੱਚ ਇੱਥੇ ਅ, ਕਸ਼ਮੀਰ ਤੋਂ ਆਇਆ ਹੋਇਆ। ਤਸਵੀਰਾਂ ਇੱਕ ਵਾਰ ਦੇਖ ਲਵੋ। ਅ, ਸੋ ਇੱਕ ਅ, ਜੋ ਕਿ ਫੇਥ ਵਾਕ ਹੋਵੇਗੀ ਜੀ। ਅ, ਸੋ ਬਿਲਕੁਲ ਅ, ਜੋ ਇੱਕ ਫੇਥ ਵਾਕ ਹੋਵੇਗੀ ਅ, ਜੋ ਇੱਥੋਂ ਦੀ ਲੈ ਕੇ ਅ, ਜਾਮਾ ਮਸਜਿਦ ਤੱਕ ਜਾਣਗੇ, ਕਿਉਂਕਿ ਅ, ਜੁੰਮੇ ਦਾ ਦਿਨ ਹੈ ਅੱਜ, ਅ, ਨਮਾਜ਼ ਅਦਾ ਕੀਤੀ ਜਾਵੇਗੀ ਔਰ ਅ, ਲੰਗਰ ਛਕਿਆ ਜਾਵੇਗਾ। ਦੇਖ ਸਕਦੇ ਹੋ ਕਿ ਅ, ਜੋ ਇਹ ਸਾਰਾ ਯੂਥ ਹੈ, ਇਹ ਆਪਣੇ ਕਲਚਰ ਨੂੰ, ਦੂਸਰੇ ਕਲਚਰ ਨੂੰ ਜਾਣਨ ਲਈ, ਆਪਣੇ ਕਲਚਰ ਨੂੰ ਦੱਸਣ ਦੇ ਲਈ, ਯਾਨੀ ਕਿ ਅ, ਏਕ ਭਾਰਤ ਸ਼੍ਰੇਸ਼ਠ ਭਾਰਤ ਦਾ ਨਾਰਾ ਲਾਉਣ ਦੇ ਲਈ ਅੱਜ ਅ, ਸ- ਅ, ਜੋ ਕਿ ਇੱਥੇ ਲੁਧਿਆਣੇ ਵਿਖੇ ਪਹੁੰਚੇ ਨੇ ਔਰ ਅ, ਜੋ ਇੱਕ ਫੇਥ ਵਾਕ ਕੀਤਾ ਜਾਵੇਗਾ ਇਹਨਾਂ ਦੇ ਵੱਲੋਂ ਔਰ ਜੈਕਾਰੇ ਲਾਉਂਦੇ ਹੋਏ ਜੋ ਇਸ ਥਾਂ ਤੋਂ ਅ, ਜਾਇਆ ਜਾਵੇਗਾ। ਨਜ਼ਦੀਕ ਹੀ ਇੱਕ ਅ, ਜੋ ਕਿ ਅ, ਜਾਮਾ ਮਸਜਿਦ ਹੈ, ਜਾਮਾ ਮਸਜਿਦ ਦੇ ਵਿੱਚ ਅੱਜ ਨਮਾਜ਼ ਅਦਾ ਕੀਤੀ ਜਾਵੇਗੀ। ਸੋ ਅ, ਪੂਰਾ ਇਹ ਕਾਰਜਕ੍ਰਮ ਹੈ ਜੋ ਕਿ ਅ, ਸਰਕਾਰ ਦੇ ਅਧੀਨ ਕੀਤਾ ਜਾਂਦਾ ਵਾ ਔਰ ਅ, ਕਾਫੀ ਜ਼ਿਆਦਾ ਇੱਥੇ ਅ, ਜੋ ਯੂਥ ਹੈ ਇੱਥੇ ਇਕੱਠਾ ਹੋਇਆ ਵਾ। ਪੰਜਾਬ ਦਾ ਵੀ ਇੱਥੇ ਯੂਥ ਹੈ ਜੋ ਇੱਥੇ ਇਕੱਠਾ ਹੋਇਆ ਵਾ, ਉਹਨਾਂ ਦੇ ਵੱਲੋਂ ਵੀ ਇਹਨਾਂ ਦਾ ਸਾਥ ਦਿੱਤਾ ਜਾ ਰਿਹਾ ਵਾ। ਇਹਨਾਂ ਬੱਚਿਆਂ ਨੂੰ ਆਪਣੇ ਕਲਚਰ ਦੇ ਬਾਰੇ ਦੱਸਿਆ ਜਾ ਰਿਹਾ ਵਾ। ਇਸ ਵਿਜ਼ਿਟ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਾਇਆ ਜਾਵੇਗਾ, ਲੋਕਾਂ ਦੇ ਨਾਲ ਅ, ਮਿਲਿਆ ਜਾਵੇਗਾ, ਗੱਲਬਾਤ ਕੀਤੀ ਜਾਵੇਗੀ, ਪੰਜਾਬ ਨੂੰ ਸਮਝਿਆ ਜਾਵੇਗਾ, ਪੰਜਾਬ ਦੀ ਇੰਡਸਟਰੀ ਦੇ ਬਾਰੇ, ਲੁਧਿਆਣੇ ਦੀ ਖਾਸ ਕਰਕੇ ਇੰਡਸਟਰੀ ਹੈ ਜੋ ਕਿ ਅ, ਕਾਫੀ ਜ਼ਿਆਦਾ ਮਸ਼ਹੂਰ ਹੈ, ਉਸ ਇੰਡਸਟਰੀ ਦੇ ਬਾਰੇ ਬੱਚੇ ਜਾਣਨਗੇ ਔਰ ਕਸ਼ਮੀਰ ਦੇ ਅ, ਤੌਰ ਤਰੀਕੇ ਨੇ ਜੋ ਕਿ ਇੱਥੇ ਦੇ ਯੂਥ ਦੇ ਨਾਲ ਸਾਂਝੇ ਕਰਨਗੇ, ਗੱਲਬਾਤ ਕਰਨਗੇ, ਉਹਨਾਂ ਦੇ ਨਾਲ ਮਿਲਣਗੇ, ਵਰਤਣਗੇ ਔਰ ਇੱਕ ਦੂਸਰੇ ਨੂੰ ਵੱਧ ਸਮਝਣਗੇ, ਜਿਸ ਦੇ ਨਾਲ ਕੀ ਅ, ਹੋਵੇਗਾ ਕਿ ਇੱਕ ਭਾਰਤ ਸ਼੍ਰੇਸ਼ਠ ਭਾਰਤ ਦਾ ਜੋ ਨਾਰਾ ਹੈ ਉਸ ਨੂੰ ਮਜ਼ਬੂਤੀ ਮਿਲੇਗੀ। ਯੂਥ ਹੈ ਜੋ ਇੱਕ ਦੂਸਰੇ ਨਾਲ ਜਦ ਮਿਲੇਗਾ, ਆਪਸ ਦੇ ਵਿੱਚ ਪ੍ਰੇਮ ਪਿਆਰ ਹੈ, ਵੱਖ-ਵੱਖ ਸਟੇਟਾਂ ਦਾ ਆਪਸ ਦੇ ਵਿੱਚ ਅ, ਮਿਲਣਾ ਵਰਤਣਾ ਹੈ ਜੋ ਕਿ ਅ, ਵਧੇਗਾ ਔਰ ਇਸ ਚੀਜ਼ ਦਾ ਲਾਭ ਹੈ ਜੋ ਕਿ ਭਾਰਤ ਦੇ ਵਿੱਚ ਏਕਤਾ ਨੂੰ, ਭਾਰਤ ਦੇ ਯੂਥ ਦੇ ਵਿੱਚ ਏਕਤਾ ਨੂੰ ਹੋਰ ਵੀ ਵਧਾਵੇਗਾ। ਸੋ ਤਸਵੀਰਾਂ ਜੋ ਕਿ ਇਸ ਵਕਤ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਲੁਧਿਆਣੇ ਦੇ ਵਿੱਚ, ਜੋ ਕਿ ਅ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਇੱਕ ਫੇਥ ਵਾਕ ਦੀ ਜੋ ਕਿ ਸ਼ੁਰੂਆਤ ਇੱਥੋਂ ਦੀ ਕੀਤੀ ਜਾਵੇਗੀ। ਹੋਰ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।